ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ। ਆਪਾਂ ਚੱਲੇ ਆਂ ਜੀ ਗੁਰੂ ਘਰ, ਕਿਹੜਾ ਜੀ? ਹਾਂ, ਆਪਾਂ ਚੱਲੇ ਆਂ ਜੀ ਗੁਰੂ ਘਰ ਮਹਿਤੇਆਣਾ ਸਾਹਿਬ ਦੇਖਣ, ਤੇ ਉਹਦੀ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ। ਇੱਕ ਵੀਡੀਓ ਆਪਾਂ ਪਹਿਲਾਂ ਬਣਾਈ ਸੀ। ਹੁਣ ਆਪਾਂ ਭੈਣ ਕੇ ਘਰੋਂ ਤੁਰ ਰਹੇ ਆਂ ਗੁਰੂ ਘਰ ਮਹਿਤੇਆਣਾ ਸਾਹਿਬ ਦੇਖਣ ਵਾਸਤੇ, ਤੇ ਕੋਸ਼ਿਸ਼ ਕਰਾਂਗੇ ਹਰ ਇੱਕ ਚੀਜ਼ ਕੈਪਚਰ ਕਰਨ ਦੀ। ਕੋਈ ਵੀ ਵੀਡੀਓ ਦੇ ਵਿੱਚ ਮਿਸਟੇਕ ਹੁੰਦੀ ਹੈ ਤਾਂ ਪਲੀਜ਼ ਸਮਝਣਾ, ਕਿਉਂਕਿ ਜਾਣਬੁੱਝ ਕੇ ਅਸੀਂ ਕੋਈ ਐਸੀ ਹਰਕਤ ਨਹੀਂ ਕਰਦੇ ਵੀ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚੇ।
ਉਹ 'ਚ ਬਹਿ ਜਾਣਗੇ ਕਈ ਜਾਣੇ।
ਲਓ ਜੀ, ਅਸੀਂ ਵੀਡੀਓ ਬਣ ਰਹੀ ਹੈ। ਦੇਖੋ ਜੀ, ਅਸੀਂ ਗੁਰੂ ਘਰ ਮਹਿਤੇਆਣਾ ਸਾਹਿਬ ਜਾ ਰਹੇ ਹਾਂ ਜੀ। ਆਪਣੀ ਗੱਡੀ 'ਚ ਜਿਹੜਾ ਉਹਨਾਂ ਦਾ ਜਵਾਈ ਹੈ, ਉਹ ਹੈ, ਤੇ ਆਪਣਾ ਜਿਹੜਾ ਵੀ ਦੀਪੂ ਹੈ, ਉਹ ਆਡੀ ਚਲਾ ਰਿਹਾ। ਆ ਦੇਖੋ ਜੀ, ਉਹ ਖੜੀ ਹੈ ਭੈਣ। ਆਪਾਂ ਮਹਿਤੇਆਣਾ ਸਾਹਿਬ ਚੱਲੇ ਆਂ। ਇਹ ਆਡੀ ਭੈਣ ਕੀ ਹੈ, ਪਰ ਦੀਪੂ ਨੂੰ ਸ਼ੌਂਕ ਸੀ, ਇਹ ਦੀਪੂ ਭੈਣ ਕੀ ਆਡੀ ਚਲਾਊਗਾ ਤੇ ਆਪਣੀ ਗੱਡੀ ਉਹ ਮੁੰਡੇ ਕੋਲ ਆ। ਤੇ ਬਾਕੀ ਆਪਾਂ ਗੁਰੂ ਘਰ ਜਾ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਜੀ। ਆਹ ਦੇਖੋ ਜੀ, ਦੀਪੂ ਡਰਾਈਵਿੰਗ ਕਰ ਰਹੇ ਹੈ।
ਹਾਂ।
ਆਹ ਦੇਖੋ ਜੀ, ਦੀਪੂ ਡਰਾਈਵਿੰਗ ਕਰ ਰਿਹਾ ਜੀ ਤੇ ਅਸੀਂ ਜਾ ਰਹੇ ਹਾਂ ਮਹਿਤੇਆਣਾ ਸਾਹਿਬ। ਤੁਹਾਨੂੰ ਦੱਸਿਆ ਵੀ ਅਸੀਂ ਭੈਣ ਕੋਲੇ ਆਏ ਹੋਏ ਹਾਂ ਤੇ ਉਹ ਜਿਹੜਾ ਭੈਣ ਦਾ ਜਵਾਈ ਆ, ਉਹ ਮੂਹਰੇ ਆਪਣੇ ਵਾਲੀ ਗੱਡੀ ਲੈ ਕੇ ਜਾ ਰਿਹਾ, ਆਪਾਂ ਭੈਣ ਕੀ ਚ ਆ। ਤੇ ਕਿਉਂਕਿ ਸਾਨੂੰ ਘੱਟ ਪਤਾ ਇੱਧਰ ਦੀ ਮਹਿਤੇਆਣਾ ਸਾਹਿਬ ਆਉਣ ਦਾ, ਤੇ ਉਹ ਮੁੰਡਾ ਜਾਣਦਾ ਹੈ, ਇਸ ਕਰਕੇ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਜਾ ਰਹੇ ਹਾਂ। ਬਹੁਤ ਵਧੀਆ ਇਲਾਕਾ ਇੱਥੋਂ ਦਾ, ਨਿਹਾਲ ਸਿੰਘ ਵਾਲੇ ਬੰਨੀ ਦਾ, ਬਟ ਹੁਣ ਤਾਂ ਅਸੀਂ ਮਹਿਤੇਆਣੇ ਸਾਹਿਬ ਪਹੁੰਚਣ ਵਾਲੇ ਹਾਂ। ਬਹੁਤ ਬਹੁਤ ਵਧੀਆ ਗ੍ਰੀਨਰੀ ਹੈ ਇੱਥੇ, ਲੋਕਾਂ ਨੇ ਜਿਹੜੇ ਆਹ ਦਰਖਤ ਵਗੈਰਾ ਬਹੁਤ ਲਾਏ ਹੋਏ ਆ, ਬਹੁਤ ਵਧੀਆ ਹਰਿਆਈ ਹੈ, ਸੋਹਣੀ ਚੀਜ਼ ਹੈ। ਆਪਾਂ ਰਸਤੇ 'ਚ ਜਾ ਰਹੇ ਹਾਂ, ਬਾਕੀ ਦੀ ਵੀਡੀਓ ਤੁਹਾਨੂੰ ਉੱਥੇ ਜਾ ਕੇ ਬਣਾਵਾਂਗੇ। ਆਪਾਂ ਗੁਰੂ ਘਰ ਪਹੁੰਚ ਗਏ ਜਦ, ਠੀਕ ਹੈ ਜੀ। ਆ ਦੇਖੋ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਮਹਿਤੇਆਣਾ ਸਾਹਿਬ ਦੀਪੂ। ਦੇਖੋ ਜੀ, ਮਹਿਤੇਆਣਾ ਸਾਹਿਬ ਗੁਰੂ ਘਰ, ਬਹੁਤ ਸੋਹਣਾ ਗੁਰੂ ਘਰ। ਜਿਉਂਦੀ ਰਹੇ ਭੈਣ ਵਿਚਾਰੀ, ਜਿਹਨੇ ਸਾਨੂੰ ਦਰਸ਼ਨ ਕਰਵਾਏ ਇਸ ਗੁਰੂ ਘਰ ਦੇ। ਆਹ ਦੇਖੋ ਜੀ।
ਆਜੋ ਗਾਂਹ ਬਣਾਇਓ।
ਆਪਾਂ ਮਹਿਤੇਆਣਾ ਸਾਹਿਬ ਪਹੁੰਚ ਗਏ ਜੀ ਤੇ ਬਾਕੀ ਤੁਹਾਨੂੰ ਮੂਰਤੀਆਂ ਦੀਆਂ ਵੀਡੀਓ ਬਣਾ ਕੇ ਵਿਖਾਵਾਂਗੇ ਜੀ। ਆਪਾਂ ਮੱਥਾ ਟੇਕ ਲਈਏ। ਆ ਦੇਖੋ ਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਲੰਮੇ ਜੱਟਪੁਰੇ ਤੋਂ ਆਉਂਦੇ ਹੁੰਦੇ ਸੀ। ਇਹ ਪਾਣੀ ਦੀ ਢਾਬ ਸੀ। ਇਸ ਢਾਬ ਤੇ ਗੁਰੂ ਜੀ ਇਸ਼ਨਾਨ ਕਰਿਆ ਕਰਦੇ ਸੀ। ਇਹ ਘਣਾ ਜੰਗਲ ਸੀ। ਇਹ ਦੇਖੋ ਜੀ, ਉਹ ਢਾਬ ਜਿਹੜੀ ਅੱਜ ਇੱਕ ਵੀ ਤਲਾਅ ਬਣਾਇਆ ਪਿਆ ਜੀ। ਠੀਕ ਹੈ ਜੀ। ਜਿਹੜੀਆਂ ਬਾਹਰ ਗਏ ਉਹ ਮੂਰਤੀਆਂ ਬਣਾਈਆਂ ਹੋਈਆਂ ਜੀ, ਇੱਕ ਭਾਈ ਦਇਆ ਸਿੰਘ ਦੀ ਆ ਤੇ ਇੱਕ ਭਾਈ ਧਰਮ ਸਿੰਘ ਦੀ ਆ। ਮਹਾਰਾਜਾ ਦਲੀਪ ਸਿੰਘ ਜੀ। ਆਪਾਂ ਹੁਣ ਸੈਂਡਲ ਪਾ ਸਕਦੇ ਹਾਂ? ਮੂਰਤੀਆਂ ਦਾ ਅਪਮਾਨ ਤਾਂ ਨਹੀਂ ਹੋਊ?
ਨਹੀਂ, ਪਾ ਸਕਦੇ।
ਪਾ ਸਕਦੇ। ਇਹ ਦੇਖੋ ਜੀ, ਬਾਬਾ ਦੀਪ ਸਿੰਘ ਜੀ ਖੜੇ ਨੇ ਤੇ ਇਹ ਆ ਗਏ ਸਰਦਾਰ ਹਰੀ ਸਿੰਘ ਨਲੂਆ ਜੀ। ਇਹ ਮਹਿਤੇਆਣਾ ਸਾਹਿਬ ਦਾ ਗੁਰੂ ਘਰ ਹੈ ਜੀ। ਇਹ ਆ ਗਏ ਜੀ ਅਕਾਲੀ ਫੂਲਾ ਸਿੰਘ ਜੀ, ਨਿਹੰਗ ਸਿੰਘ। ਹਾਏ, ਆਹ ਮੂਰਤੀਆਂ ਦੇਖ ਕੇ ਤਾਂ ਮੇਰਾ ਆਪਦਾ ਹੀ ਮਨ ਆ ਜਿਹੜਾ ਦੁਖੀ ਹੋ ਚੱਲਿਆ ਜੀ। ਆਹ ਦੇਖੋ ਕਿੱਦਾਂ ਛੋਟੇ ਛੋਟੇ ਬੱਚਿਆਂ ਦੇ ਵੀ ਸੰਗਲ ਗਲਾਂ 'ਚ ਪਾਏ ਹੋਏ ਆ। ਤੇ ਆਹ ਦੇਖੋ ਕਿੱਦਾਂ ਸਿੱਖਾਂ ਤੇ ਜ਼ੁਲਮ ਹੋਏ ਹੋਏ ਆ। ਆਹ ਦੇਖੋ ਜੀ। ਆਹ ਦੇਖੋ ਜੀ, ਸਾਰੀਆਂ ਜ਼ੁਲਮ ਦੀਆਂ ਹੱਦਾਂ ਪਾਰ ਕੀਤੀਆਂ ਸਿੱਖਾਂ ਤੇ, ਜਮਾਂ ਹੀ ਤਰਸ ਨਹੀਂ ਕਰਿਆ ਇਹਨਾਂ ਨੇ। ਆਹ ਦੇਖੋ ਜੀ, ਛੋਟੇ ਜਿਹੇ ਬੱਚਿਆਂ ਨਾਲ ਕਿੱਦਾਂ ਕੀਤਾ ਗਿਆ ਸੀ। ਆਹ ਦੇਖੋ ਜੀ, ਕਿੰਨਾ ਜ਼ੁਲਮ ਹੋਇਆ ਸਿੱਖ ਇਤਿਹਾਸ ਤੇ, ਸੁਣ ਕੇ ਰੂਹ ਕੰਬਦੀ ਹੈ। ਦੇਖੋ, ਵਿਚਾਰੀ ਇੱਕ ਮਾਈ ਵੀ ਖੜੀ ਆ। ਦੇਖੋ, ਜਿਹੜਾ ਜ਼ੁਲਮ ਕਰਾਉਣ ਵਾਲਾ ਕਸਾਈ ਕਿਵੇਂ ਬੈਠਾ।
ਇਹ ਦੇਖੋ ਜੀ, ਇਹਨਾਂ ਦੇ ਹੱਥ 'ਚ ਸ਼ਾਇਦ ਦਸਤਾਰ ਹੈ, ਪਰ ਇਹਨਾਂ ਦਾ ਇਤਿਹਾਸ ਨਹੀਂ ਲਿਖਿਆ ਕੌਣ ਨੇ। ਆ ਦੇਖੋ ਜੀ, ਚਰਖੜੀਆਂ ਤੇ ਚੜ੍ਹਾਏ ਗਏ, ਜਿਹੜੇ ਕਿ ਅਰਦਾਸ ਵਿੱਚ ਵੀ ਆਉਂਦੇ ਆ, ਸੁਬੈਗ ਸਿੰਘ ਸ਼ਾਹਬਾਜ਼। ਆ ਦੇਖੋ ਜੀ, ਇੱਕ ਸਿੱਖ ਆ ਖੜੇ ਆ ਵਿਚਾਰੇ ਸ਼ਹੀਦੀ ਪਾਉਣ ਵਾਸਤੇ ਤਿਆਰ। ਜ਼ਾਲਮਾਂ ਨੇ ਦੂਜਿਆਂ ਨੂੰ ਚਰਖੜੀ ਤੇ ਚੜ੍ਹਾ ਰੱਖਿਆ। ਦੇਖੋ ਜੀ, ਸਿੱਖਾਂ ਦੀਆਂ ਸ਼ਹੀਦੀਆਂ ਕਿਵੇਂ ਖੜੇ ਆ ਵਿਚਾਰੇ ਸ਼ਹੀਦੀ ਪਾਉਣ ਲਈ ਤਿਆਰ। ਬਹੁਤ ਔਖਾ ਜੀ ਸਾਡੇ ਵਰਗਿਆਂ ਨੂੰ ਵੀਡੀਓ ਬਣਾਉਣੀਆਂ, ਤਾਂ ਐਂ ਲੱਗਦਾ ਵੀ ਵੀਡੀਓ ਬਣਾਈ ਜਾਂਦੇ ਆ, ਪਰ ਜੇ ਰੀਅਲ 'ਚ ਇਹ ਚੀਜ਼ਾਂ ਦੇਖੀਆਂ ਜਾਣ ਤਾਂ ਕਾਲਜਾ ਪਾੜਦਾ ਬਹੁਤ ਜ਼ਿਆਦਾ ਦੁਖੀ। ਸਹੀ ਪੁੱਛੋ, ਮੇਰਾ ਤਾਂ ਇੰਨਾ ਮਨ ਦੁਖੀ ਹੋ ਰਿਹਾ। ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦੀ ਖੋਪੜੀ ਲਾਹੀ ਗਈ ਸੀ ਜੀ। ਆਹ ਦੇਖੋ, ਅਰਦਾਸ ਵਿੱਚ ਵੀ ਆਉਂਦਾ ਵੀ ਖੋਪੜੀਆਂ ਲਹਾਈਆਂ, ਬੰਦ ਬੰਦ ਕਟਾਇਆ। ਦੇਖੋ, ਜ਼ਾਲਮ ਦੇ ਹੱਥ ਵਿੱਚ ਉਹਨਾਂ ਦੀ ਖੋਪੜੀ ਹੈ। ਪਾਪੀਆਂ ਨੇ ਬਿਲਕੁਲ ਵੀ ਤਰਸ ਨਹੀਂ ਕੀਤਾ। ਕਿਵੇਂ ਖੜੇ ਆ ਦੇਖੇ, ਸਾਰੀਆਂ ਜ਼ੁਲਮ ਦੀਆਂ ਹੱਦਾਂ ਪਾਰ ਕੀਤੀਆਂ ਹੋਈਆਂ ਇਹਨਾਂ ਨੇ। ਇਹਨਾਂ ਨੂੰ ਬਿਲਕੁਲ ਵੀ ਤਰਸ ਨਹੀਂ ਆਇਆ। ਕੀ ਮੰਗਦੇ ਸੀ ਸਿੱਖਾਂ ਤੋਂ ਜਿਹੜਾ ਇੰਨਾ ਇਹਨਾਂ ਨਾਲ ਧੱਕਾ ਕਰ ਰਹੇ ਸੀ? ਉਹ ਆ ਗਏ ਜੀ ਸਰਦਾਰ ਮਹਿਤਾਬ ਸਿੰਘ ਮੀਰਾਂ ਕੋਟੀਆਂ ਜੀ। ਆ ਦੇਖੋ ਜੀ, ਇਹ ਹੈ ਜੀ ਆਪਣਾ ਸਿੱਖ ਇਤਿਹਾਸ। ਆਪਾਂ ਇਹਨਾਂ ਦੀ ਕੌਮ ਦੇ ਜਾਏ ਆ ਜੀ, ਆਪਾਂ ਨੂੰ ਮਾਣ ਕਰਨਾ ਚਾਹੀਦਾ ਵੀ ਆਪਾਂ ਇਹਨਾਂ ਦੀ ਕੌਮ ਆ। ਸਰਦਾਰ ਸੁੱਖਾ ਸਿੰਘ ਜੀ, ਮਾੜੀ ਕੰਬੋਕੀ ਵਾਲਾ ਨੰਬਰਦਾਰ ਬਣ ਮਾਮਲਾ। ਆ ਦੇਖੋ ਜੀ, ਆਪਾਂ ਇਹਨਾਂ ਦੀ ਕੌਮ ਆ ਜੀ। ਉਹ ਦੇਖੋ, ਵੈਰੀਆਂ ਦਾ ਸਿਰ ਬਰਸੇ ਦੇ ਉੱਪਰ ਲਈ ਜਾਂਦੇ ਆ। ਇਹਨਾਂ ਦੀ ਕੌਮ ਆ ਜੀ, ਆਪਾਂ ਨੂੰ ਮਾਣ ਕਰਨਾ ਚਾਹੀਦਾ ਵੀ ਆਪਾਂ ਸਿੱਖ ਇਤਿਹਾਸ ਨਾਲ ਜੁੜੇ ਹੋਏ ਆ। ਬਹੁਤ ਵੱਡੀ ਹਸਤੀ ਮਿਲੀ ਹੋਈ ਆ ਰੱਬ ਦੇ ਘਰੋਂ ਆਪਾਂ ਨੂੰ। ਆਪਾਂ ਸਿੱਖ ਆਂਗੇ ਤੇ ਸਿੱਖਾਂ ਨੂੰ ਇਸ ਗੱਲ ਤੇ ਮਾਣ ਕਰਨਾ ਚਾਹੀਦਾ ਵੀ ਅਸੀਂ ਸਿੱਖ ਕੌਮ ਨਾਲ ਜੁੜੇ ਹੋਏ ਹਾਂ ਤੇ ਅਸੀਂ ਕਿੱਡੇ ਵੱਡੇ ਧਰਮ ਨੂੰ ਬਿਲੋਂਗ ਕਰਦੇ ਹਾਂ। ਸਾਡਾ ਧਰਮ ਸਾਡੀ ਪਹਿਚਾਣ ਆ ਜੀ, ਆਪਾਂ ਨੂੰ ਫਖਰ ਤੇ ਮਾਣ ਕਰਨਾ ਚਾਹੀਦਾ। ਆਹ ਸ਼ੇਰ ਬਣਾਇਆ ਜੀ। ਤੇ ਇਹ ਆ ਗਏ ਭਾਈ ਸਰਦਾਰ ਬਘੇਲ ਸਿੰਘ ਜੀ। ਆ ਦੇਖੋ ਜੀ, ਆਪਾਂ ਤੁਹਾਨੂੰ ਮਹਿਤੇਆਣੇ ਦਾ ਦਿਖਾਵਾਂਗੇ ਬਣਾ ਕੇ ਵਿਊ ਗੁਰੂ ਘਰ ਦਾ ਜੀ। ਪਰ ਦੁੱਖ ਬਹੁਤ ਆਇਆ ਇਹ ਵੀਡੀਓ ਬਣਾਉਣ ਸਮੇਂ, ਜਦੋਂ ਪਤਾ ਲੱਗਿਆ ਵੀ ਸਿੱਖਾਂ ਨਾਲ ਇੰਨੇ ਜ਼ੁਲਮ, ਕਿਉਂਕਿ ਅਰਦਾਸ 'ਚ ਪੜ੍ਹਦੀ ਹੁੰਦੀ ਸੀ ਤੇ ਅੱਜ ਰੀਅਲ 'ਚ ਵੀ ਦੇਖ ਲਿਆ ਬੰਦ ਬੰਦ ਕਿਵੇਂ ਕਟਾਏ ਆ ਤੇ ਖੋਖੜੀਆਂ ਕਿਵੇਂ ਲਹਾਈਆਂ ਜੀ। ਆਹ ਦੇਖੋ ਜੀ, ਭਾਈ ਬੰਦਾ ਸਿੰਘ ਬਹਾਦਰ ਜੀ।
ਜਿਨ੍ਹਾਂ ਨੇ ਇੱਟ ਨਾਲ ਇੱਟ ਖੜਕਾਤੀ ਸੀ। ਆ ਗਏ ਜੀ ਮਹਾਰਾਜਾ ਰਣਜੀਤ ਸਿੰਘ ਜੀ। ਸਹੀ ਪੁੱਛੋ ਤਾਂ ਜੀ ਜਿਹੜੀਆਂ ਮੂਰਤੀਆਂ ਨਾ, ਮੂਰਤੀਆਂ ਨੂੰ ਦੇਖ ਕੇ ਮੇਰਾ ਤਾਂ ਉਹ ਜਿਵੇਂ ਕਹਿੰਦੇ ਹੁੰਦੇ ਰੂਹ ਕੰਬਦੀ ਆ। ਆ ਦੇਖੋ ਜੀ, ਬੈਰੀਆਂ ਨੇ ਕਿਵੇਂ ਛੋਟੇ ਜਿਹੇ ਬੱਚੇ ਦਾ ਗਲ ਵੱਢ ਕੇ ਪੁੱਠਾ ਲਮਕਾ ਕੇ ਤੇ ਮਾਂ ਦੇ ਝੋਲੀ ਚੋਂ ਦੇਖੋ ਜੀ, ਮਾਂ ਦੀ ਝੋਲੀ ਦੇ ਵਿੱਚ ਬੱਚਾ ਸੁੱਟਿਆ ਪਿਆ। ਇੱਕ ਬੱਚਾ ਮਾਂ ਦੇ ਮੋਢੇ ਤੇ ਖੜਾ ਜੀ ਤੇ ਆਪਾਂ ਬੱਚੇ ਦਾ ਮੁੜਕਾ ਨਹੀਂ ਸਹਾਰਦੀਆਂ। ਤੇ ਤੁਸੀਂ ਐਂ ਦੇਖੋ ਜੀ ਵੀ ਆਪਣੇ ਸਿੱਖ ਕੌਮ ਨੇ ਕਿੰਨੇ ਤਸੀਹੇ ਝੱਲੇ ਆਪਣੀ ਸਿੱਖੀ ਬਚਾਉਣ ਦੇ ਲਈ। ਮੀਰ ਮੰਨੂ ਦੇ ਜ਼ੁਲਮ ਅਤੇ ਉਸਦੀ ਸਿਦਕ ਦੀਆਂ ਸਿੰਘਣੀਆਂ। ਆ ਦੇਖੋ ਜੀ, ਸਿਦਕ ਨਹੀਂ ਹਾਰਿਆ, ਆਪਣੀ ਸਿੱਖੀ ਨੂੰ ਬਚਾਉਣ ਲਈ ਇਹਨਾਂ ਨੇ ਕੀ ਕੁਛ ਨਹੀਂ ਕੀਤਾ। ਦੇਖੋ ਜੀ, ਬੱਚਿਆਂ ਦੇ ਹਾਰ ਗਲ 'ਚ ਪਵਾਈ ਬੈਠੀਆਂ ਵਿਚਾਰੀਆਂ। ਦੇਖੋ ਕੁਛ ਬੱਚੇ ਦੇਖੋ, ਉਹ ਦੇਖੋ ਜੀ ਲਈ ਖੜੀਆਂ ਵਿਚਾਰੀਆਂ ਸ਼ਹੀਦੀ ਪਾਉਣ ਵਾਸਤੇ ਜੀ। ਧੰਨ ਜਿਗਰ ਇਹਨਾਂ ਮਾਵਾਂ ਦਾ ਵੀ ਇਹਨਾਂ ਨੇ ਸਿੱਖੀ ਨੂੰ ਬਚਾਉਣ ਦੇ ਲਈ ਐ ਦੇਖੋ ਜੀ, ਆਹ ਮਾਂ ਦੀ ਝੋਲੀ ਅੱਡੀ ਹੋਈ ਆ ਤੇ ਕਾਲਜਾ ਪਾੜਦਾ ਜੀ ਦੇਖ ਕੇ। ਉਹ ਦੇਖੋ ਬੱਚੇ ਨੂੰ ਵੱਢ ਰਿਹਾ ਪਾਪੀ, ਥੱਲੇ ਬੱਚਿਆਂ ਦੇ ਢੇਰ ਲਾ ਰਿਹਾ ਤੇ ਉਹ ਵਿਚਾਰੀ ਨੇ ਝੋਲੀ ਅੱਡ ਰੱਖੀ ਆ ਵੀ ਮੇਰਾ ਬੱਚਾ ਮਰਿਆ ਹੋਇਆ ਵੀ ਮੇਰੀ ਝੋਲੀ ਪਾ ਦੇ। ਇੱਕ ਉਹ ਉਹਨਾਂ ਨੇ ਬਰਛੇ ਤੇ ਟੰਗਿਆ। ਦੇਖ ਇਹਨਾਂ ਨੇ ਸਾਰੀਆਂ ਜ਼ੁਲਮ ਦੀਆਂ ਹੱਦਾਂ ਪਾਰ ਕੀਤੀਆਂ, ਇਹਨਾਂ ਨੂੰ ਕੋਈ ਤਰਸ ਦਇਆ ਤਰਸ ਕੁਛ ਵੀ ਨਹੀਂ ਆਇਆ। ਦੇਖਿਆ ਜਾਵੇ ਤਾਂ ਜੀ ਆਪਾਂ ਇਸ ਸਿੱਖ ਕੌਮ ਦੇ ਹੀਰੇ ਹਾਂ, ਇਸ ਸਿੱਖੀ ਨਾਲ ਜੁੜੇ ਹੋਏ ਹਾਂ, ਜਿਨ੍ਹਾਂ ਨੇ ਇੰਨੀਆਂ ਸ਼ਹੀਦੀਆਂ ਪਾ ਕੇ ਆਪਣੀ ਸਿੱਖੀ ਨੂੰ ਬਚਾਇਆ ਹੋਇਆ। ਦੇਖੋ ਜੀ, ਵਿਚਾਰੀਆਂ ਚੱਕੀਆਂ ਪੀਹ ਰਹੀਆਂ, ਬੱਚੇ ਗੋਦੀ 'ਚ ਲਏ ਹੋਏ ਆ ਇਹਨਾਂ ਨੇ ਤੇ ਚਾਰ ਚੁਫੇਰੇ ਦੇਖੋ ਜ਼ਾਲਮ ਹੀ ਜ਼ਾਲਮ ਖੜੇ ਆ। ਵੀ ਕਿੰਨਾ ਸੰਘਰਸ਼ ਭਰਿਆ ਰਿਹਾ ਹੋਊ ਇਹਨਾਂ ਲਈ ਇਹ ਸਮਾਂ ਵਿਚਾਰੀਆਂ ਲਈ। ਆਪਣੇ ਲਈ ਤਾਂ ਬਹੁਤ ਸੌਖਾ ਵੀਡੀਓ ਬਣਾਉਣੀਆਂ, ਦੇਖ ਕੇ ਬਣਾਈ ਜਾਂਦੇ ਆ, ਪਰ ਜਿਨ੍ਹਾਂ ਨੇ ਦਰਦ ਝੱਲਿਆ ਉਹਨਾਂ ਨੂੰ ਪਤਾ ਵੀ ਸਿੱਖੀ ਲਈ ਇਹਨਾਂ ਨੇ ਕੀ ਕੁਛ ਕੀਤਾ। ਆਹ ਦੇਖੋ ਜੀ, ਸਾਹਿਬਜ਼ਾਦੇ ਫਤਿਹ ਸਿੰਘ ਤੇ ਜੋਰਾਵਰ ਆਪਣੀ ਦਾਦੀ ਮਾਤਾ ਨਾਲ ਜੀ। ਆ ਬੈਠਾ ਹਰਾਮੀ ਸੂਬਾ ਸਰਹੰਦ।
ਮੇਰਾ ਫੋਨ ਤੁਹਾਡੇ ਕੋਲੇ ਹੈਗਾ ਨਾ, ਉਹ ਸ਼ੇਰ ਤੇ ਬੈਠ ਕੇ ਫੋਟੋ ਕਰਾਉਂਦੇ।
ਆ ਦੇਖੋ ਜੀ, ਬੱਚੇ ਜਦੋਂ ਨੀਹਾਂ 'ਚ ਚਿਣੇ ਜਾਂਦੇ ਆ। ਆ ਦੇਖੋ ਜੀ, ਉਹ ਦੇਖੋ ਕਿੱਦਾਂ ਪਾਪੀਆਂ ਨੇ ਉਹਨਾਂ ਦੇ ਗੋਡੇ ਛਿੱਲੇ ਹੋਏ ਆ ਜੀ। ਆਹ ਦੇਖੋ ਮਾਤਾ ਗੁਜਰੀ ਜੀ ਠੰਡੇ ਬੁਰਜ ਵਿੱਚ ਬੈਠਿਆਂ ਦੀ ਇੱਕ ਤਸਵੀਰ ਬਣਾਈ ਉਹਨਾਂ ਨੇ। ਆਹ ਦੇਖੋ ਜੀ, ਚਰਖੜੀਆਂ ਤੇ ਤਰੇ ਚੜੇ ਤਣ ਆਰਿਆਂ ਨਾਲ ਚਿਰਾਏ ਗਏ। ਇਹਨਾਂ ਨੂੰ ਕਹਿੰਦੇ ਜੀ ਤਣ ਆਰਿਆਂ ਨਾਲ ਚਿਰਾਏ ਗਏ। ਦੇਖੋ ਜੀ, ਸਾਡੇ ਸਿੰਘਾਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦਿੱਤੀਆਂ ਸਿੱਖ ਇਤਿਹਾਸ ਨੂੰ ਬਚਾਉਣ ਲਈ। ਉਹ ਦੇਖੋ ਜੀ, ਉਹ ਗੁਰੂ ਘਰ ਆ ਜਿੱਥੇ ਅਸੀਂ ਮੱਥਾ ਟੇਕ ਕੇ ਆਏ ਹਾਂ। ਅਸੀਂ ਅੰਦਰ ਵੀਡੀਓ ਨਹੀਂ ਬਣਾਈ ਕਿਉਂਕਿ ਉੱਥੇ ਲਿਖਿਆ ਹੋਇਆ ਸੀ ਵੀ ਤੁਸੀਂ ਅੰਦਰ ਵੀਡੀਓ ਨਹੀਂ ਬਣਾ ਸਕਦੇ, ਤਾਂ ਇਸ ਕਰਕੇ ਆਪਾਂ ਨਹੀਂ, ਜਦੋਂ ਮਨਾ ਕੀਤਾ ਹੋਇਆ ਆਪਾਂ ਬਿਲਕੁਲ ਨਹੀਂ ਬਣਾਵਾਂਗੇ ਜੀ। ਉਹ ਦੇਖੋ ਜੀ, ਮਹੰਤ ਕਿਰਪਾਲ ਦਾਸ ਜੀ ਜੰਗ ਵਿੱਚ। ਦੇਖੋ ਜੀ, ਆਹ ਦੇਖੋ ਜੀ, ਬੰਦ ਬੰਦ ਕਟਾ ਰਹੇ ਨੇ। ਦੇਖੋ ਜੀ, ਸਿੰਘਾਂ ਦੇ ਕਿਵੇਂ ਸਿਰ ਉਹ ਟੰਗਿਆ ਬਰਛੀਆਂ ਤੇ ਪਾਪੀਆਂ ਨੇ। ਦੇਖੋ ਜੀ, ਆਹ ਦੇਖੋ ਜੀ, ਖਿਦਰਾਣੇ ਦੀ ਢਾਬ ਤੇ ਸਿੰਘ ਸੂਰਮਿਆਂ ਨੇ ਧੂੜ ਨਾ ਪੈਣ ਦਿੱਤੀ। ਸਿੱਖੀ ਧਰਮ ਅਤੇ ਅਣਖ ਦੀ ਤਾਬ ਉੱਤੇ ਅਣਗਿਣਤ ਹੀ ਦੁਸ਼ਮਣਾਂ ਝਪਟ ਮਾਰੀ। ਗਿਣਵੇਂ ਖਾਲਸਿਆਂ ਤੇ ਗੁਰੂ ਸਾਹਿਬਾਂ ਉੱਤੇ ਆ ਗਏ ਸਿੰਘ ਬੇਦਾਵਾ ਜੋ ਲਿਖ ਗਏ ਸੀ, ਪਛਤਾਏ ਸੀ ਦਿੱਤੇ ਜਵਾਬ ਉੱਤੇ। ਜੋਰਾ ਸਿੰਘ ਜੀ ਕਹੇ ਤੂਫਾਨ ਬੇਹਲਾ, ਟੱਕਰ ਲੱਗੀ ਖਿਦਰਾਣੇ ਦੀ ਢਾਬ ਉੱਤੇ। ਆਹ ਸੀ ਜੀ ਖਿਦਰਾਣੇ ਦੀ ਢਾਬ ਦਾ ਜੰਗ। ਆਹ ਦੇਖੋ ਜੀ, ਇਹ ਇਤਿਹਾਸ ਹੈ ਜੀ ਇੱਥੋਂ ਦੇ ਗੁਰੂ ਘਰ ਦਾ। ਆਹ ਦੇਖੋ ਜੀ, ਆਹ ਦੇਖੋ, ਸਿੰਘ ਲੜ ਰਹੇ ਆ ਜੀ। ਖਿਦਰਾਣੇ ਦੀ ਢਾਬ ਦਾ ਜਿਹੜਾ ਜੰਗ ਹੈ, ਇਹ ਉਹ ਦੁਹਰਾਇਆ ਗਿਆ। ਮਾਤਾ ਭਾਗੋ ਜੀ, ਦੇਖੋ ਜੀ ਤੁਸੀਂ ਜੰਗ ਲੜਦੇ ਹੋਏ ਦੇਖੋ ਵੀ ਦੇਖਿਆ ਜਾਵੇ ਤਾਂ ਇੱਕ ਇਹ ਵੀ ਔਰਤ ਸੀਗੇ। ਦੇਖੋ ਇਹਨਾਂ ਦਾ ਤੁਸੀਂ ਬਲ ਦੇਖੋ। ਇਹ ਜਿਹੜਾ ਯੁੱਧ ਆ ਨਾ ਜੀ, ਜੋ ਅੱਡੋ ਅੱਡੀ ਜੰਗ ਲੱਗੇ ਸੀਗੇ, ਉਹਦੇ ਹਿਸਾਬ ਨਾਲ ਇੱਥੇ ਇੱਕ ਮੂਰਤੀਆਂ ਬਣਾ ਕੇ ਦਰਸਾਇਆ ਗਿਆ ਵੀ ਮਾਈ ਭਾਗੋ ਕਿਵੇਂ ਲੜੀ ਸੀ। ਆਹ ਦੇਖੋ, ਮਾਈ ਭਾਗੋ ਬੰਨੀ ਕਿੱਦਾਂ ਬਰਛਾ ਇਹਨੇ ਚੱਕਿਆ। ਆਹ ਦੇਖੋ ਜੀ, ਸਿੱਖਾਂ ਦੇ ਸ਼ਹੀਦਾਂ ਦੀਆਂ ਵੀ ਸ਼ਹੀਦੀਆਂ, ਕਿਉਂਕਿ ਇਹ ਫੌਜ ਅਣਗਿਣਤ ਸੀ ਕਹਿੰਦੇ ਜੀ, ਜਿਸ ਹਿਸਾਬ ਨਾਲ ਲਿਖਿਆ ਹੋਇਆ। ਪਰ ਐਂਡ ਤੇ ਇੱਕ ਯੁੱਧ ਲੜਿਆ, ਡਟ ਕੇ ਯੁੱਧ ਲੜਿਆ ਇਹਨਾਂ ਨੇ, ਸਿੰਘਾਂ ਨੇ। ਆਹ ਦੇਖੋ ਜੀ, ਭਾਈ ਮਹਾ ਸਿੰਘ ਜੀ, ਭਾਈ ਮਹਾ ਸਿੰਘ ਜੀ ਹੱਥ ਜੋੜ ਕੇ ਅਰਜ਼ ਕਰਦੇ ਨੇ। ਦੇਖੋ ਜੀ, ਆਹ ਦੇਖੋ ਜੀ, ਇਹ ਪੀਰ ਬਿੱਧੂ ਸ਼ਾਹ ਹੈ ਜੀ। ਆਹ ਦੇਖੋ, ਆਹ ਦੇਖੋ ਜੀ, ਕਿਵੇਂ ਸਿੰਘ ਨੂੰ ਪੁੱਠਾ ਲਮਕਾਇਆ ਇਹਨਾਂ ਨੇ, ਹਰਾਮੀਆਂ ਨੇ। ਉੱਤੇ ਉਹ ਗਿਰਝਾਂ ਕਹਿ ਜਾਂਦੇ ਵੀ ਉਹ ਬੈਠੀਆਂ ਦਰਖਤ ਤੇ ਬਣਾਈਆਂ ਉੱਦਾਂ। ਆਹ ਦੇਖੋ ਜੀ, ਆਓ ਜੀ ਹੁਣ ਤੁਹਾਨੂੰ ਇੱਥੇ ਭਾਈ ਭਗਤ ਸਿੰਘ ਦੀ ਯਾਦ ਵੀ ਬਣਾਈ ਗਈ ਹੈ ਜੀ। ਆਹ ਦੇਖੋ ਜੀ, ਆਹ ਸਿਪਾਹੀ ਖੜਾ, ਉਹ ਅੰਦਰ ਬੈਠੇ ਇੱਕ। ਉਹ ਦੇਖੋ ਜੀ, ਭਗਤ ਸਿੰਘ ਜੀ ਬੈਠੇ। ਆਹ ਦੇਖੋ ਜੀ, ਸ਼ਹੀਦ ਊਧਮ ਸਿੰਘ ਜੀ। ਇਹ ਆ ਗਏ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਨੇ ਆਪਣੀ ਬੁੱਕ ਦੇ ਵਿੱਚ ਜਿਹੜਾ ਪਿਸਟਲ ਸੀ ਉਹ ਐਡ ਕੀਤਾ ਸੀ, ਹਨਾ? ਕਰਤਾਰ ਸਿੰਘ ਸਰਾਭਾ ਨੇ ਕੀਤਾ ਸੀ ਨਾ ਉਹ ਜਿਹੜਾ ਕਿਤਾਬ 'ਚ ਪਿਸਟਲ, ਕਰਤਾਰ ਸਿੰਘ ਸਰਾਭਾ ਸੀ, ਹਨਾ?
ਆ ਦੇਖੋ ਜੀ, ਕਿੱਦਾਂ ਤੱਤੀਆਂ ਤਵੀਆਂ ਤੇ ਤੇ ਗਰਮ ਕੜਾਹਿਆਂ ਦੇ ਵਿੱਚ ਸਿੰਘਾਂ ਸ਼ਹੀਦਾਂ ਨੂੰ ਬਿਠਾਇਆ ਗਿਆ, ਪਰ ਇਹਨਾਂ ਨੇ ਆਪਣਾ ਸਿਦਕ ਨਹੀਂ ਹਾਰਿਆ। ਵੈਰੀਆਂ ਨੇ ਹਰ ਇੱਕ ਕੋਸ਼ਿਸ਼ ਕਰ ਲਈ, ਪਰ ਇਹਨਾਂ ਨੇ ਆਪਣਾ ਸਿਦਕ ਨਹੀਂ ਹਾਰਿਆ। ਸਾਈਂ ਮੀਆਂ ਮੀਰ ਜੀ, ਆਹ ਦੇਖੋ ਜੀ।
ਅਸੀਂ ਬਾਹਰ ਚੱਲਦਾ ਮੈਂ।
ਚੱਲੀ ਜਾਂਦੀ। ਇਹ ਸੀ ਜੀ ਇੱਥੋਂ ਦਾ ਮਹਿਤੇਆਣਾ ਸਾਹਿਬ ਦਾ ਸਿੱਖ ਇਤਿਹਾਸ ਜੀ। ਅਸੀਂ ਕੋਸ਼ਿਸ਼ ਕੀਤੀ ਆ, ਪੂਰੀਆਂ ਸਾਵਧਾਨੀਆਂ ਰੱਖ ਕੇ ਵੀਡੀਓ ਬਣਾਈ ਆ ਵੀ ਕੋਈ ਵੀ ਸਾਥੋਂ ਗਲਤੀ ਨਾ ਹੋਵੇ ਗੁਰੂ ਘਰ ਦੇ ਵਿੱਚ ਆ ਕੇ। ਤੇ ਬੜੇ ਦੁੱਖ ਦੀ ਗੱਲ ਆ, ਮੇਰਾ ਤਾਂ ਮੂਡ ਆਫ ਹੋ ਗਿਆ ਮੂਰਤੀਆਂ ਦੇਖ ਕੇ। ਜਿਵੇਂ ਜਿਵੇਂ ਮੈਂ ਦੇਖਿਆ ਗਿਆ ਕਿ ਮੈਂ ਜਦੋਂ ਅਰਦਾਸ ਕਰਦੀ ਹੁੰਦੀ ਸੀ, ਉਹਦੇ ਵਿੱਚ ਪੜ੍ਹਦੀ ਹੁੰਦੀ ਸੀ, ਖੋਪੜੀਆਂ ਲਹਾਈਆਂ, ਬੰਦ ਬੰਦ ਕਟਾਏ, ਚਰਖੜੀ ਤੇ ਚੜ੍ਹੇ, ਤਨ ਆਰਾਂ ਚਿਣਾਏ ਗਏ, ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਪੜ੍ਹਦੀ ਹੁੰਦੀ ਸੀ। ਪਰ ਅੱਜ ਮੈਨੂੰ ਐਂ ਲੱਗਿਆ ਵੀ ਮੈਂ ਰੀਅਲ ਦੇ ਵਿੱਚ ਇਹ ਦੇਖ ਲਿਆ ਤੇ ਮਨ ਮੇਰਾ ਬਹੁਤ ਦੁਖੀ ਹੋਇਆ। ਤੇ ਕੋਸ਼ਿਸ਼ ਹੈ ਵੀਰੇ, ਵੀਡੀਓ 'ਚ ਕੋਈ ਵੀ ਗਲਤੀ ਹੋਈ ਹੋਵੇ ਤਾਂ ਮੈਨੂੰ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਉਂਕਿ ਵੀਰੇ ਬਹੁਤ ਦੁੱਖ ਦੀ ਗੱਲ ਆ, ਸਿਰ ਦੁਖਣ ਲੱਗ ਗਿਆ ਮੇਰਾ ਵੀਡੀਓ ਬਣਾਉਣ ਵੇਲੇ ਵੀ ਮੈਨੂੰ ਦੁੱਖ ਆਇਆ।